ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਪਹਿਲਾਂ ਤਾਂ ਇਹ ਚੋਰ ਦੁਕਾਨਾਂ ਦੇ ਸ਼ਟਰ ਭੰਨ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਪਰ ਹੁਣ ਤਾਂ ਦੀਵਾਰਾਂ ਵੀ ਸੇਫ ਨਹੀਂ ਹੈ। ਦੱਸ ਦਈਏ ਕਿ ਦੀਵਾਰ ਨੂੰ ਭੰਨ ਕੇ, ਤੋੜ ਕੇ ਇਹ ਜਿਹੜੇ ਚੋਰ ਨੇ ਅੰਦਰ ਵੜੇ ਨੇ ਤੇ ਲੱਖਾਂ ਦਾ ਨੁਕਸਾਨ ਕਰ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਰਾਜਪੁਰਾ ਦੇ ਵਿੱਚ ਤੇਹਾ ਬਸਤੀ ਅ, ਜਿੱਥੇ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ। ਵੇਖੋ, ਦੀਵਾਰ ਦੀ ਭੰਨਤੋੜ ਕੀਤੀ ਹੈ, ਦੀਵਾਰ ਤੋੜੀ ਹੈ, ਉਸ ਤੋਂ ਬਾਅਦ ਇਹ ਅੰਦਰ ਦਾਖਲ ਹੋਏ ਨੇ ਤੇ ਲੱਖਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋਏ ਨੇ। ਦੁਕਾਨ ਦੇ ਅੰਦਰ ਵੜ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਲੱਖਾਂ ਰੁਪਏ ਦਾ ਨੁਕਸਾਨ ਕਰਕੇ ਇੱਥੋਂ ਇਹ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਪਹਿਲਾਂ ਤਾਂ ਇਹ ਚੋਰ ਦੁਕਾਨਾਂ ਦੇ ਸ਼ਟਰ ਭੰਨ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਪਰ ਹੁਣ ਤਾਂ ਦੀਵਾਰਾਂ ਵੀ ਸੇਫ ਨਹੀਂ ਹੈ। ਦੱਸ ਦਈਏ ਕਿ ਦੀਵਾਰ ਨੂੰ ਭੰਨ ਕੇ, ਤੋੜ ਕੇ ਇਹ ਜਿਹੜੇ ਚੋਰ ਨੇ ਅੰਦਰ ਵੜੇ ਨੇ ਤੇ ਲੱਖਾਂ ਦਾ ਨੁਕਸਾਨ ਕਰ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਰਾਜਪੁਰਾ ਦੇ ਵਿੱਚ ਤੇਹਾ ਬਸਤੀ ਅ, ਜਿੱਥੇ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ। ਵੇਖੋ, ਦੀਵਾਰ ਦੀ ਭੰਨਤੋੜ ਕੀਤੀ ਹੈ, ਦੀਵਾਰ ਤੋੜੀ ਹੈ, ਉਸ ਤੋਂ ਬਾਅਦ ਇਹ ਅੰਦਰ ਦਾਖਲ ਹੋਏ ਨੇ ਤੇ ਲੱਖਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋਏ ਨੇ। ਦੁਕਾਨ ਦੇ ਅੰਦਰ ਵੜ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਲੱਖਾਂ ਰੁਪਏ ਦਾ ਨੁਕਸਾਨ ਕਰਕੇ ਇੱਥੋਂ ਇਹ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਪਹਿਲਾਂ ਤਾਂ ਇਹ ਚੋਰ ਦੁਕਾਨਾਂ ਦੇ ਸ਼ਟਰ ਭੰਨ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਪਰ ਹੁਣ ਤਾਂ ਦੀਵਾਰਾਂ ਵੀ ਸੇਫ ਨਹੀਂ ਹੈ। ਦੱਸ ਦਈਏ ਕਿ ਦੀਵਾਰ ਨੂੰ ਭੰਨ ਕੇ, ਤੋੜ ਕੇ ਇਹ ਜਿਹੜੇ ਚੋਰ ਨੇ ਅੰਦਰ ਵੜੇ ਨੇ ਤੇ ਲੱਖਾਂ ਦਾ ਨੁਕਸਾਨ ਕਰ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਰਾਜਪੁਰਾ ਦੇ ਵਿੱਚ ਤੇਹਾ ਬਸਤੀ ਅ, ਜਿੱਥੇ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ। ਵੇਖੋ, ਦੀਵਾਰ ਦੀ ਭੰਨਤੋੜ ਕੀਤੀ ਹੈ, ਦੀਵਾਰ ਤੋੜੀ ਹੈ, ਉਸ ਤੋਂ ਬਾਅਦ ਇਹ ਅੰਦਰ ਦਾਖਲ ਹੋਏ ਨੇ ਤੇ ਲੱਖਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋਏ ਨੇ। ਦੁਕਾਨ ਦੇ ਅੰਦਰ ਵੜ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਲੱਖਾਂ ਰੁਪਏ ਦਾ ਨੁਕਸਾਨ ਕਰਕੇ ਇੱਥੋਂ ਇਹ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਪਹਿਲਾਂ ਤਾਂ ਇਹ ਚੋਰ ਦੁਕਾਨਾਂ ਦੇ ਸ਼ਟਰ ਭੰਨ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਪਰ ਹੁਣ ਤਾਂ ਦੀਵਾਰਾਂ ਵੀ ਸੇਫ ਨਹੀਂ ਹੈ। ਦੱਸ ਦਈਏ ਕਿ ਦੀਵਾਰ ਨੂੰ ਭੰਨ ਕੇ, ਤੋੜ ਕੇ ਇਹ ਜਿਹੜੇ ਚੋਰ ਨੇ ਅੰਦਰ ਵੜੇ ਨੇ ਤੇ ਲੱਖਾਂ ਦਾ ਨੁਕਸਾਨ ਕਰ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਰਾਜਪੁਰਾ ਦੇ ਵਿੱਚ ਤੇਹਾ ਬਸਤੀ ਅ, ਜਿੱਥੇ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ। ਵੇਖੋ, ਦੀਵਾਰ ਦੀ ਭੰਨਤੋੜ ਕੀਤੀ ਹੈ, ਦੀਵਾਰ ਤੋੜੀ ਹੈ, ਉਸ ਤੋਂ ਬਾਅਦ ਇਹ ਅੰਦਰ ਦਾਖਲ ਹੋਏ ਨੇ ਤੇ ਲੱਖਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋਏ ਨੇ। ਦੁਕਾਨ ਦੇ ਅੰਦਰ ਵੜ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਲੱਖਾਂ ਰੁਪਏ ਦਾ ਨੁਕਸਾਨ ਕਰਕੇ ਇੱਥੋਂ ਇਹ ਬਦਮਾਸ਼ ਰਫੂ ਚੱਕਰ ਹੋ ਗਏ ਨੇ।